ਸਤਿ ਸ੍ਰੀ ਅਕਾਲ ਦੋਸਤੋ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਬਾਈ ਅੱਜ ਆਪਾਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਜਿਹੜੇ ਬਾਈ ਆਉਣ ਵਾਲੇ ਮਹੀਨੇ ਨੇ ਹਨਾ, ਹੁਣ ਗਰਮੀ ਸਟਾਰਟ ਹੋਊਗੀ ਤੇ ਉਹਦੇ ਵਿੱਚ ਕਿਹੜੀਆਂ ਦਿੱਕਤਾਂ ਜਿਹੜੀਆਂ ਬੱਕਰੀ ਪਾਲਣ ਦੇ ਵਿੱਚ ਆ ਸਕਦੀਆਂ ਨੇ, ਕਿਹੜੀਆਂ ਬਿਮਾਰੀਆਂ ਆ ਸਕਦੀਆਂ ਨੇ, ਉਹਦੇ ਬਾਰੇ ਆਪਾਂ ਜਾਣਕਾਰੀ ਅੱਜ ਮਾਸਟਰ ਜੀ ਤੋਂ ਲਵਾਂਗੇ। ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ ਤੇ ਮਾਨ ਕਮਰਸ਼ੀਅਲ Goat farm ਆ ਮਾਸਟਰ ਜੀ ਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਆਪਾਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀ valaititv ਸ਼ੁਕਰੀਆ, ਧੰਨਵਾਦ ਜਿਹੜਾ ਅੱਜ ਪਹੁੰਚੇ ਹੋ। ਹਾਂਜੀ, ਪਹਿਲਾਂ ਤਾਂ ਤੁਹਾਡਾ ਬਹੁਤ ਵਧੀਆ ਟੌਪਿਕ ਹੈ ਜਿਹੜਾ ਤੁਸੀਂ ਸਮੇਂ-ਸਮੇਂ ਤੇ ਮਤਲਬ ਜਾਣਕਾਰੀ ਸਾਂਝੀ ਕਰਦੇ ਹੋ ਬੱਕਰੀ ਪਾਲਕ ਵੀਰਾਂ ਦੇ। ਅੱਜ ਤੁਸੀਂ ਇਹ ਪੁੱਛਿਆਗਾ ਕਿ ਵੀ ਜਿਹੜੀ ਹੁਣ ਸਮਾਂ ਆਊਗਾ ਅੱਗੇ, ਠੀਕ ਆ, ਵੀ ਅਪ੍ਰੈਲ ਮਾਰਚ ਅਪ੍ਰੈਲ ਤੋਂ ਬਾਅਦ, ਠੀਕ ਆ, ਵੀ ਇਹਦੇ ਵਿੱਚ ਕਿਹੜੀ ਭਿਆਨਕ ਬਿਮਾਰੀ ਆ ਸਕਦੀ ਹੈ।
ਹਾਂਜੀ। ਹੂੰ। ਹਾਂਜੀ। ਹੂੰ।
ਠੀਕ ਆ, ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਇਸ ਤੋਂ ਪਹਿਲਾਂ ਜ਼ਿਆਦਾ ਬਿਮਾਰ ਸੀ ਪੀਪੀਆਰ ਦਾ।
ਪੀਪੀਆਰ ਦਾ।
ਪੀਪੀਆਰ ਦਾ ਮਤਲਬ ਜੇ ਆਪਾਂ ਗੱਲ ਕਰੀਏ, ਪੀਪੀਆਰ ਦੇ ਤੋਂ ਪਹਿਲਾਂ ਜ਼ਿਆਦਾ ਬਿਮਾਰ ਸੀ, ਠੀਕ ਆ।
ਠੀਕ ਹੈ।
ਪੀਪੀਆਰ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਪਲੇਗ ਦੀ ਬਿਮਾਰੀ ਕਹਿੰਦੇ ਨੇ, ਪਲੇਗ ਦੀ ਬਿਮਾਰੀ ਕਹਿੰਦੇ ਨੇ, ਇਹਨੂੰ ਸੂਤ ਦੀ ਬਿਮਾਰੀ ਵੀ ਕਹਿੰਦੇ ਨੇ ਆਪਾਂ, ਠੀਕ ਹੈ, ਸੂਤ ਦੀ ਬਿਮਾਰੀ ਕਹਿੰਦੇ ਨੇ ਕਿਉਂਕਿ ਇਦੋਂ ਪਹਿਲਾਂ ਜ਼ਿਆਦਾ ਇਹਦੇ ਵਿੱਚ ਜਦੋਂ ਮਤਲਬ ਇਹ ਆਉਂਦੀ ਹੈਗੀ, ਇਹ ਨਵੰਬਰ, ਦਸੰਬਰ ਤੇ ਜਨਵਰੀ,
ਪਲੇਗ ਦੀ ਬਿਮਾਰੀ ਕਹਿੰਦੇ ਆ ਇਹਨੂੰ ਹੈ। ਹੂੰ। ਠੀਕ ਹੈ।
ਇਹ ਜ਼ਿਆਦਾ 3 ਮਹੀਨੇ ਜਿਹੜੇ ਇਹਨਾਂ ਦੇ ਵਿੱਚ ਤਾਂ ਜ਼ਿਆਦਾ ਮਤਲਬ ਆਪਾਂ ਕਹਿ ਦਈਏ ਆਉਂਦੀ ਆ ਇਹ 3 ਮਹੀਨਿਆਂ ਦੇ ਵਿੱਚ।
ਆਉਂਦੀ ਆ।
ਤਾਂ ਇਸ 3 ਮਹੀਨਿਆਂ ਦੇ ਬਚਾਅ ਦੇ ਲਈ ਆਪਾਂ ਨੂੰ ਇਦੋਂ ਪਹਿਲਾਂ ਅਕਤੂਬਰ ਨਵੰਬਰ ਦੇ ਵਿੱਚ ਆਪਾਂ ਨੂੰ ਜਿਹੜੀ ਇਹ ਪੀਪੀਆਰ ਹੈਗੀ ਕਰ ਦੇਣੀ ਚਾਹੀਦੀ ਹੈ ਜਾਨਵਰਾਂ ਨੂੰ।
ਠੀਕ ਹੈ। ਠੀਕ ਹੈ।
ਆਉਣੇ ਸਾਲਾਂ ਦੇ ਵਿੱਚ ਆਪਾਂ ਵੀਰਾਂ ਨੂੰ ਇਹ ਕਹਿੰਦੇ ਆ ਵੀ ਇਸ ਦਾ ਬਚਾਅ ਤਾਂ ਹੀ ਆ ਤੇ ਇਹਨੂੰ ਆਪਾਂ ਇਦੋਂ ਪਹਿਲਾਂ ਕਰ ਦਈਏ ਤਾਂ ਕਿ ਆਪਾਂ ਨੂੰ ਨਵੰਬਰ, ਦਸੰਬਰ, ਜਨਵਰੀ ਜਿਹੜੇ ਮਹੀਨੇ ਆਗੇ ਤੰਦਰੁਸਤ ਲੰਘਣ, ਆਪਣੇ ਬੱਕਰੀਆਂ ਨੂੰ ਕੋਈ ਸਮੱਸਿਆ ਨਾ ਆਵੇ।
ਹੂੰ। ਕਰ ਦਈਏ। ਹੂੰ। ਹੂੰ।
ਪਰ ਇਸ ਤੋਂ ਬਾਅਦ ਹੁਣ ਕਰਨ ਦੀ ਕੋਈ ਜ਼ਰੂਰਤ ਨਹੀਂ, ਕੋਈ ਜ਼ਰੂਰਤ ਨਹੀਂ।
ਹੁਣ ਕੋਈ ਜ਼ਰੂਰਤ ਨਹੀਂ ਹੈ ਨਾ।
ਜੇਕਰ ਕਿਸੇ ਮੇਰੇ ਵੀਰ ਨੇ ਨਵੇਂ ਜਾਨਵਰ ਲੈ ਕੇ ਆਂਦੇ ਆ, ਆਏ ਨੇਗੇ, ਤਾਂ ਉਹ ਹੁਣੀ ਹੀ ਇਸ ਫਰਵਰੀ ਮਹੀਨੇ ਦੇ ਵਿੱਚ, ਫਰਵਰੀ ਮਹੀਨੇ ਦੇ ਵਿੱਚ ਪੀਪੀਆਰ ਕਰ ਸਕਦੇ ਹੈਗੇ, ਪੀਪੀਆਰ ਕਰ ਸਕਦੇ ਆ, ਠੀਕ ਆ।
ਹੂੰ। ਹੂੰ। ਹੂੰ।
ਇਸ ਤੋਂ ਬਾਅਦ ਅੱਗੇ ਜ਼ਰੂਰਤ ਨਹੀਂ, ਅੱਗੇ ਜ਼ਰੂਰਤ ਨਹੀਂ ਗੀ।
ਅੱਗੇ ਲੋੜ ਨਹੀਂ ਇਹਦੀ।
ਹੁਣ ਮੰਨ ਕੇ ਚਲੋ ਵੀ ਤੁਹਾਡੇ ਕੋਲ 15-20 ਦਿਨ ਹੈਗੇ ਆ, ਜੇਕਰ ਪੀਪੀਆਰ ਕਿਸੇ ਕਰਨੀ ਆ ਤਾਂ ਕਰ ਸਕਦੇ ਆ।
ਹੂੰ।
ਪਰ ਇਸ ਤੋਂ ਬਾਅਦ ਜੇਕਰ ਆਪਾਂ ਹੁਣ ਕਰਨੀ ਆ ਤਾਂ ਉਹ ਹੈਗੀ ET, ET ET plus TT, enterotoxemia plus tetanus.
ET। E T S TT. ਹੂੰ।
ਇਹ ਆਪਾਂ ਨੂੰ ਜਿਹੜੀ ਹੁਣ ਆਪਾਂ ਨੂੰ ਇਹਦੀ ਜ਼ਰੂਰਤ ਆ ਗਈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਆਪਾਂ ਨੂੰ ਇਹ ਲਗਭਗ ਮਾਰਚ ਮਹੀਨੇ ਕਰਨੀ ਚਾਹੀਦੀ ਆ।
ਜ਼ਰੂਰੀ ਆ।
ਮਾਰਚ ਮਹੀਨੇ ਹਰ ਹਾਲਤ 'ਚ ਮੇਰੇ ਵੀਰਾਂ ਨੂੰ, ਇਹ ਬੱਕਰੀ ਪਾਲਕ ਵੀਰਾਂ ਨੂੰ ਕਰਨੀ ਚਾਹੀਦੀ ਆ ਤਾਂ ਕਿ ਇਸ ਬਿਮਾਰੀ ਤੋਂ ਆਪਾਂ ਬਚ ਸਕੀਏ।
ਹੂੰ। ਇਹ ਬਿਮਾਰੀ ਕਿਹੜੇ ਮਹੀਨੇ 'ਚ ਆਉਂਦੀ ਹੈ ਜੀ ਜ਼ਿਆਦਾ?
ਜ਼ਿਆਦਾਤਰ ਇਹ ਕਿਉਂਕਿ ਹੁਣ ਜੇਕਰ ਮਾਰਚ 'ਚ ਕਰ ਦਾਂਗੇ ਆਪਾਂ, ਇਸ ਤੋਂ ਬਾਅਦ ਅੱਗੇ ਅਪ੍ਰੈਲ, ਮਈ, ਜੂਨ, ਇਹਨਾਂ ਮਹੀਨਿਆਂ ਦੇ ਵਿੱਚ ਇਹ ਜਿਹੜੀ ET ਦੀ ਸਮੱਸਿਆ ਕੀ ਜ਼ਿਆਦਾ ਆਉਂਦੀ ਹੈ।
ਹੂੰ। ਇਹ ਸਮੱਸਿਆ ਕਾਹਦੇ ਕਾਰਨ ਆਉਂਦੀ ਹੈ ਜੀ?
ਹਾਂ, ਇਹ ਤੁਸੀਂ ਤੁਹਾਡੀ ਵਧੀਆ ਸਵਾਲ ਪੁੱਛੇਗਾ, ਕਿਉਂਕਿ ਇਹ ਆਉਂਦੀ ਕਾਹਦੇ ਕਾਰਨ ਹੈ? ਕਿਉਂਕਿ ਜਦੋਂ ਤੁਸੀਂ ਮਾਰਚ ਤੋਂ ਬਾਅਦ ਮਤਲਬ ਜਿਹੜੀਆਂ ਕਣਕ ਨੇ ਇਹ ਵੱਢੀਆਂ ਜਾਣਗੀਆਂ ਤੇ ਜਿਹੜੀਆਂ ਮਤਲਬ ਖੇਤਾਂ ਦੇ ਵਿੱਚ ਬੱਲੀ ਬਹੁਤ ਜ਼ਿਆਦਾ ਹੋ ਜਾਂਦੀ ਆ, ਕਣਕ ਦੀ ਬੱਲੀ ਬਹੁਤ ਜ਼ਿਆਦਾ ਹੋ ਜਾਂਦੀ ਆ।
ਹੂੰ। ਹੂੰ। ਹੂੰ।
ਮੇਰੇ ਵੀਰ ਕਈ ਕਣਕ ਨੂੰ ਅੱਗ ਵੀ ਲਾ ਦਿੰਦੇ ਹੈਗੇ ਤੇ ਬੱਲੀ ਬਹੁਤ ਪਈ ਹੁੰਦੀ ਆ ਕਣਕ ਨੂੰ, ਦਾਣਾ ਬਹੁਤ ਜ਼ਿਆਦਾ ਹੁੰਦਾ ਗਾ।
ਹੂੰ। ਹੂੰ।
ਤੇ ਜਿਹੜੀਆਂ ਬੱਕਰੀਆਂ ਨੇਗੀਆਂ ਜਦੋਂ ਉਹ ਚਰਨ ਜਾਂਦੀਆਂ ਨੇਗੀਆਂ ਤਾਂ ਉਹਨਾਂ ਦੇ ਵਿੱਚ ਪੱਠਿਆਂ ਦਾ ਬਦਲਾਅ ਹੋ ਜਾਂਦਾ, ਕਿਉਂ ਇੱਕ ਵਕਤ ਨੂੰ ਦਾਣਾ ਬਹੁਤ ਜ਼ਿਆਦਾ ਮਿਲ ਜਾਂਦਾ, ਕਿਉਂਕਿ ਠੀਕ ਹੈ ਪਹਿਲਾਂ ਘੱਟ ਦਾਣਾ ਹੁੰਦਾ ਗਾ, ਅਚਾਨਕ ਹੀ ਉਹਨਾਂ ਨੂੰ ਮਤਲਬ ਅਪ੍ਰੈਲ ਮਈ ਦੇ ਵਿੱਚ ਜਾ ਕੇ ਜ਼ਿਆਦਾ ਦਾਣਾ ਮਿਲ ਜਾਂਦਾ, ਜਿਸ ਦੇ ਕਾਰਨ ਪੱਠਿਆਂ ਦੇ ਬਦਲਾਅ ਕਰਕੇ ET ਦੀ ਸਮੱਸਿਆ ਬਹੁਤ ਵੱਡੀ ਪੱਧਰ ਤੇ ਆ ਜਾਂਦੀ ਹੈ।
ਹੂੰ। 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 ਠੀਕ ਹੈ।
ਠੀਕ ਹੈ, ਤਾਂ ਇਸ ਲਈ ਜਿਹੜੀਆਂ ਮਤਲਬ ਅਡਲਟ ਫੀਮੇਲ ਨੇ ਉਹਨਾਂ ਦੇ ਵਿੱਚ ਜ਼ਿਆਦਾ ਸਮੱਸਿਆ ਆਉਂਦੀ ਹੈ ਇਹ।
ਠੀਕ ਹੈ ਜੀ।
ਠੀਕ ਹੈ, ਤਾਂ ਉਦੋਂ ਇੱਕ ਹੋਰ ਵੀ ਹੈ ਕਾਰਨ, ਜਦੋਂ ਭੇਡਾਂ ਨੇ ਜਿਹੜੀਆਂ ਬਾਹਰਲੇ ਰਾਜਸਥਾਨ ਦੇ ਹੋਰ ਏਰੀਏ ਦੇ ਵਿੱਚ ਆਪਣੇ ਵੱਡੇ ਵੱਡੇ ਇੱਜੜ 400 500 ਭੇਡ ਦੇ ਇੱਜੜ ਆਪਣੇ ਪੰਜਾਬ ਦੇ ਵਿੱਚ ਆ ਜਾਂਦੇ ਆ, ਜਿਸ ਦੇ ਕਰਕੇ ਉਹਨਾਂ ਦੇ ਕਾਰਨ ਕਰਕੇ ਵੀ ਜਿਹੜੀਆਂ ਮਤਲਬ ਬਿਮਾਰੀਆਂ ਸੂਤ ਦੀਆਂ ਬੱਕਰੀਆਂ ਨੂੰ ਜ਼ਿਆਦਾ ਆਉਂਦੀਆਂ ਨੇ।
ਹੂੰ। ਹੂੰ।
ਤਾਂ ਇਸ ਦੇ ਲਈ ਬਚਾਅ ਦੇ ਲਈ ਇਹ ਆਪਾਂ ਇਹੀ ਕਹਿ ਸਕਦੇ ਹਾਂ ਵੀ ਹੁਣ ਜ਼ਿਆਦਾ PPR ਦੇ ਪਿੱਛੇ ਆਪਾਂ ਨੂੰ ਪੈਣ ਦੀ ਜ਼ਰੂਰਤ ਨਹੀਂ ਹੈਗੀ, ਹੁਣ ਜ਼ਿਆਦਾ ਆਪਾਂ ਨੂੰ ET ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ।
ਠੀਕ ਹੈ। ਹੂੰ।
ਠੀਕ ਹੈ, ਜੇਕਰ ਕਿਸੇ ਨੇ ਨਹੀਂ ਕੀਤੀ ਉਹ ਇਸ ਮਹੀਨੇ ਵਿੱਚ PPR ਕਰ ਸਕਦੇ ਆ, ਪਰ ਜ਼ਿਆਦਾ ਜ਼ਰੂਰਤ ਆਪਾਂ ਨੂੰ ET ਦੀ ਆ।
ਠੀਕ ਹੈ।
ਤੇ ਜੇਕਰ ET ਆਪਾਂ ਕਰ ਲਈ ਤਾਂ ਆਪਾਂ 4-5 ਮਹੀਨਿਆਂ ਲਈ ਸੇਫ ਹੋ ਜਾਂਦੇ ਹੈਗੇ। ਤਾਂ ਇਸ ਲਈ ਮੈਂ ਸਾਰੇ ਮੇਰੇ ਬੱਕਰੀ ਪਾਲਕ ਵੀਰਾਂ ਨੂੰ ਆਪਣੇ ਵੱਲੋਂ ਇਹੀ ਕਹਿ ਸਕਦਾ ਗਾ ਕਿ ਹੁਣ ਤੁਹਾਡੇ ਕੋਲ ਸਮਾਂ ਗਾ ET ਕਰਨ ਦਾ, ਤਾਂ ਤੁਸੀਂ ET ਦੀ ਡੋਜ਼ ਲਾ ਸਕਦੇ ਹੋਗੇ 2 ਤੋਂ 2.5 ml।
ਹੂੰ। ਇਹ ਕਿੰਨੇ ਭਾਰ ਦੀ ਬੱਕਰੀ ਤੱਕ ਲਾਉਣੀ ਹੈ ਜੀ? 2 ਤੋਂ 2.5?
2 ਤੋਂ 2.5 ml ਲਾ ਸਕਦੇ, ਭਾਰ ਦੀ ਕੋਈ ਸਮੱਸਿਆ ਨਹੀਂ ਹੈਗੀ।
ਅੱਛਾ।
ਹਰੇਕ ਹੀ ਬੱਚੇ ਨੂੰ 3 ਮਹੀਨਿਆਂ ਤੋਂ ਉੱਪਰ, 3 ਮਹੀਨਿਆਂ ਤੋਂ ਉੱਪਰ ਤੁਸੀਂ ਬਹੁਤ 100 ਕਿਲੋ ਜਾਨਵਰ ਆ, ਆਪਣੀ 50 ਕਿਲੋ ਜਾਨਵਰ ਆ, ਉਹਨੂੰ 2 ਤੋਂ 2.5 ml ਲਾਉਣੀ ਆ, ਇਹ ਮਤਲਬ ਉਹਦੇ ਉੱਪਰ ਲਿਖੀ ਹੁੰਦੀ ਆ, ਤੇ ਸਬ ਕੱਟ ਲਾਉਣੀ ਆ।
3 ਮਹੀਨਿਆਂ ਤੋਂ ਉੱਪਰ। ਠੀਕ ਹੈ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੇਕਰ ਤੁਸੀਂ ਅੱਜ ਲਾਤੀ ਤਾਂ ਉਸ ਤੋਂ 14 ਤੋਂ 21 ਦਿਨਾਂ ਬਾਅਦ, 14 ਤੋਂ 21 ਦਿਨਾਂ ਬਾਅਦ ਤੁਸੀਂ ਬੂਸਟਰ
ਹੂੰ। ਠੀਕ ਹੈ।
ਡੋਜ਼ ਨੂੰ ਲਗਾਉਣੀ ਆ, ਤਾਂ ਕਿ ਤੁਹਾਡਾ ਜਿਹੜਾ ਇਹ ਕੋਰਸ ਹੈਗਾ ਪੂਰਾ 1 ਮਹੀਨੇ ਦੇ ਵਿੱਚ ਪੂਰਾ ਹੋ ਜਾਊਗਾ।
ਹੂੰ ਹੂੰ ਹੂੰ।
ਜੇਕਰ ਆਪਾਂ ਅੱਜ ਸ਼ੁਰੂ ਕਰ ਦਿਆਂਗੇ ਤਾਂ 10 ਮਤਲਬ ਮਾਰਚ ਤੱਕ ਤੁਹਾਡਾ ਜਿਹੜਾ ਇਹ ਕੋਰਸ ਹੈਗਾ ET ਦਾ ਪੂਰਾ ਹੋ ਜਾਏਗਾ, ਤੇ ਉਸ ਤੋਂ ਬਾਅਦ ਤੁਹਾਨੂੰ ਕੋਈ ਸਮੱਸਿਆ ਨਹੀਂ ਹੈਗੀ।
ਪੂਰਾ ਹੋ ਜੂ।
ਤੇ ਜੇਕਰ ਚਾਮੜੀ ਖਿੱਚ ਕੇ ਸਬ ਕੱਟ ਲਾਉਣੀ ਆ, ਲਗਭਗ 1 ਮਹੀਨੇ ਦੇ ਆਹ ਇੱਕ ਹਫ਼ਤੇ ਦੇ ਵਿੱਚ ਇਹ ਅਸਰ ਕਰਦੀ ਆ।
ਹੂੰ, ਤੇ ਲਾਉਣੀ ਇਹ ਚਾਮੜੀ ਖਿੱਚ ਕੇ ਨਾ? ਸਭ ਕੱਟ ਲਾਉਣੀ। ਠੀਕ ਹੈ ਜੀ।
ਤੇ ਲਾਉਣੀ ਆਪਾਂ ਤੰਦਰੁਸਤ ਜਾਨਵਰ ਨੂੰ ਆ, ਬਿਮਾਰ ਜਾਨਵਰ ਨੂੰ ਨਹੀਂ ਲਾਉਣੀ ਹੈਗੀ।
ਹੂੰ।
ਤਾਂ ਇਸ ਲਈ ਇਹ ਮਤਲਬ ਜਿਹੜੀ ਵੈਕਸੀਨੇਸ਼ਨ ਹੈਗੀ ਇਹ ਮਤਲਬ ਬਰਫ਼ ਦੇ ਵਿੱਚ ਧਰ ਕੇ ਹੀ ਲਿਆਉਣੀ ਹੈਗੀ ਆਪਾਂ ਥਰਮੋਸ ਦੇ ਵਿੱਚ, ਤੇ ਲਿਆ ਕੇ ਫਰਿੱਜ ਦੇ ਵਿੱਚ ਰੱਖਣੀ ਆ।
ਹੂੰ।
ਕੋਲਡ ਚੇਨ ਮੇਨਟੇਨ ਕਰਨੀ ਬਹੁਤ ਜ਼ਰੂਰੀ ਆ। ਇਸ ਲਈ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਮੈਂ ਆਪਣੇ ਵੱਲੋਂ ਇਹੀ ਕਹਿਣਾ ਗਾ ਵੀ ਇਸ ET ਦਾ ਜਿਹੜੀ ਬਿਮਾਰੀ ਹੈ ਹੁਣ ਇਹਦੀ ਰੋਕਥਾਮ ਲਈ ਆਪਾਂ ਹੁਣੇ ਹੀ ਉਪਰਾਲੇ ਕਰ ਸਕਦੇ ਹਾਂ। ਜੇਕਰ ਕਿਸੇ ਮੇਰੇ ਵੀਰ ਨੂੰ ਵੈਕਸੀਨੇਸ਼ਨ ਨਹੀਂ ਮਿਲਦੀ ਪੰਜਾਬ ਦੇ ਵਿੱਚ ਤਾਂ ਉਹ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਆ, ਉਹਨਾਂ ਦੀ ਮਤਲਬ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਮਦਦ ਕੀਤੀ ਜਾਊਗੀ ਤੇ ਉਹਨਾਂ ਨੂੰ ET ਦੀ ਜਿਹੜੀ ਦਵਾਈ ਹੈਗੀ, ਵੈਕਸੀਨੇਸ਼ਨ ਹੈਗੀ, ਉਹ ਮਤਲਬ ਪਹੁੰਚ ਵੀ ਕਰ ਸਕਦੇ ਆ ਤੇ ਆਪਣੇ ਫਾਰਮ ਤੋਂ ਵੀ ਲੈ ਸਕਦੇ ਆ।
ਹੂੰ। ਠੀਕ ਆ ਮਾਸਟਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸਰ, ਧੰਨਵਾਦ, ਸ਼ੁਕਰੀਆ।